ਪੰਜਾਬੀ ਗੱਲਬਾਤ ਚੈਨਲ ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ। ਅਕਾਲੀ ਦਲ ਵਾਰਸੇ ਪੰਜਾਬ ਵੱਲੋਂ ਸ਼ਹਿਰ ਕਪੂਰਥਲਾ ਵਿਖੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਆਹ ਵੀਡੀਓ ਤੁਹਾਡੇ ਸਾਹਮਣੇ ਕਰ ਰਹੇ ਹਾਂ। ਸਾਡੇ ਸਹਿਯੋਗੀ ਸੁਨੀਲ ਭੱਟੀ ਦੀ ਵਿਸ਼ੇਸ਼ ਰਿਪੋਰਟ ਤੁਹਾਡੇ ਲਗਾਤਾਰ ਸਾਹਮਣੇ ਕਰਦੇ ਰਹਾਂਗੇ। ਪੰਜਾਹ ਟਰਾਲੀਆਂ ਮਿੱਟੀ ਦੀਆਂ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਸੁਲਤਾਨਪੁਰ ਲੋਧੀ ਭੇਜੀਆਂ ਗਈਆਂ। ਤੁਸੀਂ ਲਗਾਤਾਰ ਜੁੜੇ ਰਹੋ ਪੰਜਾਬੀ ਗੱਲਬਾਤ ਚੈਨਲ ਦੇ ਨਾਲ। ਹਰ ਖਬਰ ਤੇ ਤੁਹਾਡੀ ਆਪਣੀ ਨਜ਼ਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਘਬੀਰ ਸਿੰਘ ਭੁੱਲਰ, ਸਾਬਕਾ ਡੀਐਸਪੀ ਸਿਟੀ ਕਪੂਰਥਲਾ ਵੱਲੋਂ ਅੱਜ ਅਸੀਂ ਇੱਕ ਕੈਂਪ ਲਾਇਆ ਸੀਗਾ ਹੜ੍ਹ ਪੀੜਤਾਂ ਵਾਸਤੇ। ਇਸ ਕੈਂਪ ਵਿੱਚ ਹੁਸ਼ਿਆਰਪੁਰ ਸਾਈਡ ਤੋਂ, ਦੁਆਬਾ ਸਾਈਡ ਤੋਂ ਪੰਜਾਹ ਟਰਾਲੀਆਂ ਭਰ ਕੇ ਆਈਆਂ ਨੇ। ਮਿੱਟੀ ਦੀ ਸੇਵਾ ਕੀਤੀ ਹੈ ਸੰਗਤਾਂ ਨੇ। ਉਹਨਾਂ ਵਾਸਤੇ ਅਸੀਂ ਠੰਡਾ, ਸਮੋਸੇ, ਹੋਰ ਸਮਾਨ ਦੀ ਕਾਫੀ ਸੇਵਾ ਲਾਈ ਹੈ। ਇਹ ਸੰਸਥਾ ਅਕਾਲੀ ਦਲ ਵਾਰਸੀ ਪੰਜਾਬ ਦੀ ਤਰਫੋਂ ਲਾਈ ਗਈ ਹੈ, ਜੋ ਕਿ ਸਾਡੀ ਪਾਰਟੀ ਬਹੁਤ ਹੀ ਜਗ੍ਹਾ ਜਗ੍ਹਾ ਕੈਂਪ ਲੱਗੇ ਹੋਏ ਹਨ, ਉੱਥੇ ਪਹੁੰਚ ਕੇ ਸਮਾਨ ਪਹੁੰਚਾ ਰਹੇ ਹਨ ਹੜ੍ਹ ਪੀੜਤਾਂ ਵਾਸਤੇ। ਸੰਗਤਾਂ ਬਹੁਤ ਸੇਵਾ ਕਰ ਰਹੀਆਂ ਹੈ, ਪਾਰਟੀ ਵੀ ਬਹੁਤ ਸੇਵਾ ਕਰ ਰਹੀ ਹੈ। ਇਹਨਾਂ ਕੈਂਪਾਂ ਰਾਸ਼ਨ ਜਾ ਰਿਹਾ ਹੈ। ਮੈਂ ਲੋਕਾਂ ਨਾਲ ਇਹ ਬੇਨਤੀ ਕਰਦਾ ਪਰ ਰਾਸ਼ਨ ਬਹੁਤ ਪਹੁੰਚ ਗਿਆ ਹੈ, ਹੁਣ ਤੁਸੀਂ ਰਾਸ਼ਨ ਨਾ ਭੇਜੋ। ਹੁਣ ਸਾਨੂੰ ਦਵਾਈਆਂ ਦੀ ਬਹੁਤ ਲੋੜ ਪੈਣੀ ਆ। ਪਾਣੀ ਉਤਰਦੇ ਬਿਮਾਰੀ ਫੈਲਣੀ ਆ, ਡੰਗਰ ਵੀ ਬਿਮਾਰ ਬਹੁਤ ਹੋਣੇ ਆ ਤੇ ਇਨਸਾਨ ਵੀ ਬਹੁਤ ਬਿਮਾਰ ਹੋਣੇ ਆ। ਆਪਾਂ ਹੁਣ ਦਵਾਈਆਂ ਦਾ, ਤੇਲ ਦਾ ਪ੍ਰਬੰਧ ਕਰਨਾ ਹੈ, ਕਿਉਂਕਿ ਤੇਲ ਤੋਂ ਬਗੈਰ ਗੱਲ ਨਹੀਂ ਬਣਨੀ। ਇਹ ਜਿੰਨੇ ਵੀ ਸਾਰਾ ਕੰਮ ਆ, ਇਹ ਸੰਸਥਾ ਰਲ ਮਿਲ ਕੇ ਸਾਰੀਆਂ ਕਰ ਰਹੀਆਂ, ਸਮਾਜਿਕ ਸੰਸਥਾ, ਧਾਰਮਿਕ ਸੰਸਥਾ, ਗੁਰੂ ਮਹਾਰਾਜ ਸਾਰੇ ਪਰ ਲੱਗੇ ਹੋਏ ਨੇ ਸਾਰੇ ਸੇਵਾ ਦੇ ਵਿੱਚ। ਸਾਰੇ ਰਲ ਮਿਲ ਕੇ ਆਪਾਂ ਸੇਵਾ ਨਿਭਾਈਏ। ਇਹ ਬਹੁਤ ਵੱਡੀ ਮਨੁੱਖਤਾ ਦੀ ਸੇਵਾ ਹੈ। ਇਸ ਵੇਲੇ ਜੋ ਭੀੜ ਬਣੀ ਪੰਜਾਬ ਦੇ ਉੱਤੇ, ਆਪਾਂ ਰਲ ਮਿਲ ਕੇ ਸਾਰੇ ਭੈਣ ਭਰਾ ਪਾਰਟੀਆਂ ਨਾਲ ਰਲ ਕੇ, ਇਹ 'ਚ ਪਾਰਟੀ ਦਾ ਕੋਈ ਮਤਲਬ ਨਾ ਸਮਝੋ ਤੁਸੀਂ, ਇਹ ਇੱਕ ਸੇਵਾ ਸਮਝੋ।
ਪ੍ਰਧਾਨ ਜੀ, ਲੰਗਰ ਤਾਂ ਚਲੋ ਸਾਰਿਆਂ ਨੂੰ ਜਿਹੜਾ ਵਾ ਸੇਵਾ ਬਹੁਤ ਦਿੱਤੀ ਗਈ ਆ, ਹੁਣ ਕਿਹੜੀ ਕਿਹੜੀ ਚੀਜ਼ ਆ ਜਿਹੜੀ ਉੱਥੇ ਜ਼ਰੂਰੀ ਪ੍ਰੋਵਾਈਡ ਕਰਾਉਣੀ ਪੈਂਦੀ?
ਹੁਣ ਸਾਨੂੰ ਅਸੀਂ ਕੱਲ੍ਹ ਜਾ ਕੇ ਪਰਸੋਂ ਮੱਛਰਦਾਨੀਆਂ ਮੰਗ ਰਿਹਾ ਤੇ ਤਰਪਾਲਾਂ ਮੰਗ ਰਿਹਾ ਤੇ ਦਵਾਈ ਮੱਛਰ ਵਾਸਤੇ ਮੰਗ ਰਿਹਾ। ਬੱਚੇ ਬਿਮਾਰ ਹੋਏ, ਬੱਚਿਆਂ ਵਾਸਤੇ ਦਵਾਈ ਮੰਗ ਰਿਹਾ। ਦਵਾਈ ਭੇਜਣੀ ਉੱਥੇ ਬਹੁਤ ਜ਼ਰੂਰੀ ਹੈ ਇਸ ਟਾਈਮ ਤੇ। ਤੇ ਪਾਣੀ ਵੀ ਬਹੁਤ ਪਹੁੰਚ ਗਿਆ ਵਾ, ਕੋਈ ਗੱਲ ਨਹੀਂ, ਸੰਗਤਾਂ ਸੇਵਾ ਕਰੇ। ਡੀਜ਼ਲ ਦੀ ਬੜੀ ਲੋੜ ਆਪਾਂ ਨੂੰ ਇਹ, ਤਾਂ ਕਿ ਬੋਰੇ ਭਰ ਭਰ ਕੇ ਇਹ ਸਾਰਾ ਡੈਂਪ ਕਬੀਰਪੁਰ ਅਨਾਜ ਮੰਡੀ ਇਕੱਠਾ ਹੋ ਰਿਹਾ ਜੀ। ਉੱਥੋਂ ਬੋਰੇ ਭਰ ਭਰ ਕੇ ਸੰਗਤਾਂ ਨਾਲ ਸੇਵਾ ਕਰ ਰਹੀਆਂ ਬੰਦ ਰੋਕਣ ਵਾਸਤੇ।
ਇਹ ਜਿਹੜੀਆਂ ਅੱਜ ਟਰੈਲੀਆਂ ਮੰਗਾਈਆਂ ਗਈਆਂ, ਤੁਹਾਡੇ ਵੱਲੋਂ ਪ੍ਰੋਵਾਈਡ ਕੀਤੀਆਂ ਗਈਆਂ?
ਹਾਂਜੀ, ਇਹ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਕੀਤੀਆਂ ਗਈਆਂ ਨੇ।
ਕਿੱਥੋਂ ਆਈਆਂ ਸੀ ਸਰ?
ਇਹ ਹੁਸ਼ਿਆਰਪੁਰ ਤੋਂ ਭਰ ਕੇ ਆਈਆਂ ਜੀ ਪੰਜਾਹ ਟਰਾਲੀਆਂ।
ਕਿੰਨੀਆਂ ਟਰੈਲੀਆਂ ਸੀਗੀਆਂ ਟੋਟਲ?
ਟੋਟਲ ਪੰਜਾਹ ਟਰਾਲੀਆਂ ਜੀ।
ਠੀਕ ਹੈ ਸਰ, ਹੁਣ ਅ, ਆਪਾਂ ਕੀ ਪਬਲਿਕ ਨੂੰ ਕੀ ਮਾ- ਕੀ ਮੈਸੇਜ ਦੇਣਾ ਚਾਹੁੰਦੇ ਆ?
ਪਬਲਿਕ ਨੂੰ ਸਾਡੇ ਇਹ ਮੈਸੇਜ ਆ ਕਿ ਸਾਰੀ ਭਗਤ ਪਬਲਿਕ ਜਿਹੜੀ ਸੇਵਾ ਜੁਟ ਜਾਵੇ। ਇਹ ਜਿਹੜੀ ਭੀੜ ਬਣੀ ਹੋਈ ਆਪਣੇ ਉੱਤੇ, ਆਪਣੇ ਏਰੀਆ ਉੱਤੇ, ਆਪਾਂ ਰਲ ਮਿਲ ਕੇ ਸੇਵਾ ਕਰੀਏ। ਨਹੀਂ ਬੰਨ ਟੁੱਟ ਗਏ ਆ, ਉਹ ਬੰਨ ਬਣਾਈਏ ਤਾਂ ਕਿ ਹੋਰ ਨਾ ਪਾਣੀ ਐਂਟਰੀ ਕਰੇ ਪਿੰਡਾਂ ਦੇ ਵਿੱਚ। ਬੰਨ ਬਣਾਉਣੇ ਹੁਣ ਬਹੁਤ ਹੀ ਜ਼ਰੂਰੀ ਆ। ਅਜੇ ਮੌਸਮ ਦਾ ਕੋਈ ਪਤਾ ਨਹੀਂ, ਬਾਰਿਸ਼ਾਂ ਉੱਪਰ ਖੜੀਆਂ ਉੱਪਰ ਉੱਪਰ ਡੈਮ ਵੀ ਬਹੁਤ ਭਰੇ ਹੋਏ ਨੇ, ਖਤਰੇ ਤੇ ਚੱਲ ਰਹੇ ਨੇ। ਸਾਰੀ ਚੀਜ਼ਾਂ ਦੇਖਦੇ ਹੋਏ ਬੰਨ ਬਣਾਉਣੇ ਬਹੁਤ ਹੀ ਜ਼ਰੂਰੀ ਆ। ਇਸੇ ਕਰਕੇ ਅਸੀਂ ਮਿੱਟੀ ਦਾ ਡੰਪ ਕਰਾ ਰਹੇ ਹਾਂ, ਉੱਥੋਂ ਤੋੜੇ ਭਰ ਭਰ ਕੇ ਭੇਜ ਰਹੇ ਹਾਂ ਤਾਂ ਕਿ ਬੰਨ ਬੰਨਿਆ ਜਾਵੇ। ਲੋਕ ਵਿਚਾਰੇ ਸਾਰੇ ਤੁਸੀਂ ਬੰਨ ਤੇ ਬੈਠੇ ਨੇ, ਬਹੁਤ ਹੀ ਬੁਰੀ ਹਾਲਤ ਆ।
ਇਸ ਟਾਈਮ ਜਿਹੜੀ ਉੱਥੇ ਕਿੱਦਾਂ ਦੀ ਸਥਿਤੀ ਦੇਖਣ ਨੂੰ ਮਿਲ ਰਿਹਾ ਤੁਹਾਨੂੰ?
ਸਥਿਤੀ ਕੋ ਥੋੜੀ ਕੰਟਰੋਲ ਹੋਈ ਆ, ਥੋੜਾ ਪਾਣੀ ਕਰ ਰਿਹਾ, ਪਰ ਪਾਣੀ ਅਜੇ ਵੀ ਬਹੁਤ ਹੈ।
ਪਰ ਜਿਹੜੇ ਲੋਕ ਬੰਨ ਤੇ ਹੀ ਬੈਠੇ ਕਿ ਜਾਂ ਚਲੇ ਗਏ ਕੁਝ ਘਰਾਂ ਨੂੰ ਆਪਣੇ?
ਨਹੀਂ, ਲੋਕ ਅਜੇ ਬੰਨ ਤੇ ਬੈਠੇ ਜੀ।
ਠੀਕ ਹੈ।
ਅਜੇ ਲੋਕ ਬੰਨ ਤੇ ਬੈਠੇ, ਝੁੱਗੀਆਂ ਬਣਾਈਆਂ ਬੰਨ ਤੇ।
ਇਹ ਬੰਨ ਟੁੱਟਿਆ ਕਿਹੜੀ ਜਗ੍ਹਾ ਤੋਂ ਜ਼ਿਆਦਾ?
ਬੰਨ ਜਾਂ ਟੁੱਟਾ ਬਾਈਪੁਰ, ਬਾਉਪੁਰ ਪਿੰਡ ਤੋਂ, ਬਾਉਪੁਰ, ਸੁਲਤਾਨਪੁਰ ਲੋਧੀ ਬਾਉਪੁਰ ਤੇ ਇੱਕ ਗਿੱਦੜ ਪਿੰਡ ਹੀ ਲਾਗੇ।
ਠੀਕ।
ਇੱਥੇ ਜ਼ਿਆਦਾ ਜ਼ੋਰ ਪੈ ਗਿਆ ਪਾਣੀ ਦਾ। ਤੇ ਆਲੀਵਾਲ ਤੇ ਲ- ਲਘੂਪੁਰ, ਕਮੀਰਪੁਰ, ਇਹ ਸਾਰੇ ਪਿੰਡ ਟੁੱਟੇ ਪਏ ਨੇ ਬੰਨ।
ਕਿੰਨੇ ਕੁ ਪਿੰਡ ਤੁਹਾਡੇ ਹਿਸਾਬ ਨਾਲ ਕਿੰਨੇ ਕੁ ਉੱਥੇ ਪਾਣੀ 'ਚ ਆ ਗਏ?
ਮੇਰੇ ਹਿਸਾਬ ਨਾਲ ਪੈਂਤੀ ਚਾਲੀ ਪਿੰਡ ਜਿਹੜੇ ਘਿਰੇ ਹੋਏ ਪਾਣੀ 'ਚ।
ਇਸ ਟਾਈਮ ਬੰਨ ਤੇ ਕਾਫੀ ਦੁਨੀਆ ਬੈਠੀ ਹੋਈ ਹੈ।
ਹਾਂਜੀ, ਬੰਨ ਤੇ ਬਹੁਤ, ਇੱਥੋਂ ਸੈਫਲਾਬਾਦ ਤੋਂ ਲੈ ਕੇ ਜਿਹੜਾ ਗੋਇੰਦਵਾਲ ਸਾਹਿਬ ਪਏ, ਸਾਰੇ ਬੰਨ ਤੇ ਬੈਠੇ ਹੋਏ ਨੇ।
ਅਸੀਂ ਇੱਕ ਦਿਨ ਅ, ਫੱਤੂ ਢਿੰਗੇ ਵੱਲ ਗਏ ਸੀਗੇ ਵਿਜ਼ਿਟ ਕਰਨ। ਅਸੀਂ ਉੱਥੇ ਇੱਕ ਦੋ ਨੂੰ ਪੁੱਛਿਆ, ਕਹਿੰਦੇ ਇੱਧਰ ਦਾ ਕੋਈ ਪਾਣੀ ਦਾ ਮਾਹੌਲ ਨਹੀਂ ਇਦਾਂ ਦਾ ਹੈਗਾ। ਤੇ ਤੁਸੀਂ ਸੈਫਲਾਬਾਦ ਥਾਣੀ ਹੁਣ ਆਪਾਂ ਨੂੰ ਜ਼ਿਆ- ਜ਼ਿਆਦਾ ਪੈ- ਬੈਠੇ ਹੋਏ ਆ।
ਜਿਹੜਾ ਪਿੰਡ ਫਤੂ ਢਿੰਗੇ ਦੇ ਵਿੱਚ ਹੈ ਨਾ ਆਪਣਾ ਬਾਉਪੁਰਾ ਤੇ ਗਾਂਹ ਪਿੰਡ ਦਾ ਆਪਣਾ ਪਿੰਡ, ਇੱਥੇ ਲਘੂਵਾਲ ਪਿੰਡ ਵਾ ਤੇ ਕਬੀਰਪੁਰ ਪਿੰਡ ਵਾ, ਤੇ ਕਬੀਰਪੁਰ ਇੱਕ ਪਿੰਡ ਹੋਰ ਲਗਾ ਪੈਂਦਾ ਸਾ ਜਾਂ ਸੈਫਲਾਬਾਦ ਦੇ ਦੁਕਾਨ ਜਾ ਕੇ ਫੈਸਲਾਬਾਦ ਪਿੰਡ ਪੈਂਦਾ ਹੈ। ਇਹ ਲੋਕ ਸਾਰੇ ਇਹ ਬੰਨ ਤੇ ਬੈਠੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।